ਚੱਲ ਇਹ ਤਾਂ ਕੰਮ ਨਿਬੜਿਆ, ਹੁਣ ਜਾ ਕੇ ਰਸੋਈ ਦਾ ਵੇਖਾਂ।
ਹਾਂਜੀ, ਕਿੱਧਰੋਂ ਆਏ ਹੋ?
ਉਹ ਇੱਧਰ ਲਾਲੇ ਕੀ ਕਹੀ ਲਿਆਂਦੀ ਸੀ।
ਠੀਕ ਆ।
ਆਪਣੀ ਤਾਂ ਦਸਤਾ ਨਿਕਲ ਗਿਆ ਸੀ।
ਅੱਛਾ।
ਤੇ ਮੈਂ ਕਿਹਾ ਚੱਲ ਉਹ ਮਾੜੀ ਜਿਹੀ ਨੁੱਕਰ ਦੀ ਗੋਡਣ ਵਾਲੀ ਸੀ, ਮੈਂ ਕਿਹਾ ਚੱਲ ਗਾੜੀ ਭਿੰਡੀਆਂ ਭੁੰਡੀਆਂ ਲਾਉਂਦੇ ਆ।
ਦਸਤਾ ਪਵਾ ਲੈਣਾ ਸੀ ਨਾ।
ਉਹ ਚੱਲ ਕੋਈ ਨਹੀਂ, ਹੁਣ ਕਦੋਂ ਜਾਊਂਗਾ ਉਧਰ ਨੂੰ ਤੇ ਫਿਰ ਪਵਾ ਲਾਂਗੇ।
ਹੂੰ।
ਹਾਂ, ਤੇ ਮੇਰੀ ਗੱਲ ਸੁਣ, ਕੁੜੀ ਨੂੰ ਛੱਡ ਆਇਆ ਵਾਂ?
ਹਾਂਜੀ, ਸਾਡਾ ਆਇਆ ਵਾ।
ਤੇ ਹੁਣ ਕੀ ਕਰਨ ਲੱਗਾ ਵਾਂ?
ਕੋਈ ਨਹੀਂ, ਮੈਂ ਘੜੀ ਲੰਮੇ ਪੈਣਾ ਵਾ।
ਮੇਰੀ ਗੱਲ ਸੁਣ, ਲੰਮੇ ਨਾ ਪੈ।
ਹੂੰ।
ਤੇ ਮਾਂ ਤੇਰੀ ਹੁਣ ਘਰ ਹੀ ਦੀ ਇਕੱਲੀ, ਉਹ ਥੋੜਾ ਬਹੁਤਾ ਤੇਰਾ ਮਾੜਾ ਮੋਟਾ ਘਰ ਦਾ ਵੀ ਕੰਮ ਧੰਦਾ ਕਰਾ ਦਿਆ ਕਰ। ਹੈਂ?
ਚੱਲ ਕੋਈ ਨਹੀਂ, ਮੈਂ ਕਰਾ ਲੈਣਾ, ਵੇਖ ਲੈਣਾ ਵਾ। ਤੇ ਮੈਂ ਉਹ ਮੋਟਰ ਤੇ ਹੈ ਨਹੀਂ ਕੋਈ ਕੰਮ ਪੈਲੀ ਦਾ?
ਉਹ ਨਹੀਂ ਨਹੀਂ, ਉਧਰ ਹੈ ਨਹੀਂ ਕੋਈ ਕੰਮ ਪਿਆ ਸੰਭਿਆ ਵਾ, ਮੀਂਹ ਮਾ ਪੈ ਗਿਆ, ਹੁਣ ਕੀ ਲੋੜ ਹੋ ਜਾਂਦੀ ਹੁਣ ਉਧਰ ਨੂੰ, ਠੀਕ ਨੀ?
ਚੱਲ ਠੀਕ ਆ, ਕੋਈ ਨਹੀਂ।
ਆਹੋ, ਤੇ ਜਾ ਜਾ ਕੇ ਨਾ ਤੇ ਕੰਮ ਧੰਦਾ ਵੇਖ ਕੋਈ।
ਵੇਖ ਲੈਣਾ ਮੈਂ। ਚੱਲ ਠੀਕ ਆ।
ਲਾਗੋ ਭਾਂਡਾ ਛਾਨਾ ਤੂੰ ਬਹੁਤਾ ਥੋੜਾ ਬਹੁਤਾ ਮਜਾ ਦਿਆ ਕਰ।
ਠੀਕ ਆ, ਠੀਕ।
ਚੱਲ ਸਫਾਈ ਦਾ ਕੰਮ ਵੀ ਮੁੱਕ ਗਿਆ ਵਾ ਸਾਰਾ ਹੁਣ।
ਮੰਮੀ, ਕੀ ਕਰਨ ਡੇ ਹੋ?
ਪੁੱਤ ਕਰਨਾ ਕੀ ਆ, ਸਫਾਈਆਂ ਕਰਕੇ ਹਟੀ ਆ, ਪਹਿਲਾਂ ਵਿਹੜਾ ਸਾਫ਼ ਕੀਤਾ ਵਾ, ਹੁਣ ਮੈਂ ਚਾਦਰਾਂ ਚੁਦਰਾਂ ਝਾੜਦਾ ਚੰਗੀ ਤਰ੍ਹਾਂ।
ਤੇ ਝਾੜੂ ਝੂੜੂ ਮਾਰਨ ਵਾਲਾ ਹੈਗਾ ਤੇ ਲਿਆਓ, ਮੈਂ ਮਾਰ ਦਿੰਦਾ ਵਾ।
ਉਹ ਨਹੀਂ ਨਹੀਂ, ਮਾਰ ਲਿਆ ਵਾ ਝਾੜੂ ਮੈਂ। ਮੇਰੀ ਗੱਲ ਸੁਣ, ਚੜਾਇਆ ਵਾ ਕੁੜੀ ਨੂੰ?
ਹਾਂਜੀ, ਚੜਾਇਆ ਵਾ।
ਅੱਛਾ, ਤੇ ਬੱਸ ਮਿਲ ਗਈ ਸੀ?
ਬੱਸ ਮਿਲ ਗਈ ਸੀ, ਟਿੱਕੀ ਪੰਜ ਦਸ ਮਿੰਟ ਤੇ ਫਿਰ ਆ ਗਈ।
ਅੱਛਾ, ਸਰਕਾਰੀ ਸੀ ਕਿ ਪ੍ਰਾਈਵੇਟ?
ਨਹੀਂ, ਸਰਕਾਰੀ।
ਚੱਲ ਕਿਰਾਇਆ ਬਚ ਜਾਊਗਾ।
ਆਹੋ।
ਹੈਂ, ਚੱਲ ਆ ਵਧੀਆ ਹੋਇਆ। ਮੈਨੂੰ ਤਾਂ ਕਹਿੰਦੀ ਸੀ ਮੰਮੀ ਮੈਂ ਸਾਰਾ ਕੰਮ ਕਰਕੇ ਜਾਨੀ ਆ, ਪਰ ਮੈਂ ਕਿਹਾ ਤੇਰਾ ਪਹਿਲਾ ਦਿਨ ਵਾ ਅੱਜ, ਹੈ ਕਿ ਨਹੀਂ? ਜੇ ਮਾੜਾ ਮੋਟਾ ਬੰਦਾ ਲੇਟ ਹੋ ਜੇ ਤੇ ਉਹਨਾਂ ਦਾ ਕਿਹੜਾ ਮੂੰਹ ਫੜਨਾ ਵਾ, ਐਵੇਂ ਗੱਲਾਂ ਕਰਨਗੇ ਮੁੜ ਕੇ ਵੀ ਤੂੰ ਲੇਟ ਆਈ ਆ।
ਆਹੋ, ਚੱਲ ਨਹੀਂ ਨਹੀਂ, ਪਹਿਲਾਂ ਨਵਾਂ ਨਵਾਂ ਕੰਮ ਵਾ ਹਲੇ ਤੇ ਵੈਸੇ ਟਾਈਮ ਨਾਲ ਹੀ ਜਾਵੇ ਤੇ ਵਧੀਆ ਵਾ।
ਆਹੋ। ਆਹੋ, ਨਹੀਂ ਨਹੀਂ, ਕੋਈ ਨਹੀਂ, ਮੈਂ ਕਿਹਾ ਕੰਮ ਦੀ ਕਿਹੜੀ ਗੱਲ ਆ, ਮੈਂ ਹੌਲੀ ਹੌਲੀ ਕਰਦੀ ਰਹੂੰ ਸਾਰਾ ਦਿਨ।
ਆਹੋ, ਕੋਈ ਨਹੀਂ, ਮੈਂ ਕਰਾ ਦੂੰਗਾ।
ਠੀਕ ਆ।
ਭਾਂਡੇ ਭੁੰਡੇ ਧੋਣ ਵਾਲੇ ਮੈਨੂੰ ਦੱਸ ਦਿਓ, ਮੈਂ ਧੋ ਲੂੰਗਾ ਆਪੇ।
ਉਹ ਨਹੀਂ ਪੁੱਤ, ਤੇਰੇ ਕੋਲ ਭਾਂਡੇ ਧੋਣੇ ਆ ਮੈਂ?
ਉਹ ਕੋਈ ਗੱਲ ਨਹੀਂ, ਫਿਰ ਕੀ ਆ।
ਆਹੋ, ਕੋਈ ਨਹੀਂ, ਚੱਲੀ ਆ ਮੈਂ ਰਸੋਈ ਵਿੱਚ ਤੇ ਰੋਟੀ ਰਾਟੀ ਤੁਹਾਨੂੰ ਦਿੰਨੀ ਆ ਮੁੜ ਕੇ। ਤੇ ਮੈਂ ਕਿਹਾ ਥੋੜਾ ਜਿਹਾ ਕੰਮ ਚਾਦਰ ਚੁਦਰ ਝਾੜਨ ਵਾਲੀ ਸੀ ਤੇ ਮੈਂ ਕਿਹਾ ਚੱਲ ਝਾੜ ਲੈਨੇ ਆ, ਤੇ ਨਾਲੇ ਕੱਪੜੇ ਕੁੱਪੜੇ ਜੋੜਨ ਵਾਲੇ ਥੋੜੇ ਜਿਹੇ ਹੈਂ।
ਅਸਲ ਲਿਆਓ, ਕੱਪੜੇ ਜੋੜ ਦਿੰਦੇ ਇੱਥੇ।
ਆਹੋ, ਹਾਂ ਤੂੰ ਕਰ ਲਾ ਤਾਂ ਮੈਂ ਕੱਪੜੇ ਲਿਆਉਣੀ ਆ।
ਚੱਲ ਰਹਿਣ ਦੇ ਪੁੱਤ, ਮੈਂ ਆਪੇ ਕਰ ਲੈਣਾ ਵਾ, ਰਹਿਣ ਦੇ ਤੂੰ। ਮੇਰੀ ਗੱਲ ਸੁਣ, ਜੇ ਚਾਹ ਪੀਣੀ ਆ ਤੇ ਚਾਹ ਬਣਾਦਾ ਤੈਨੂੰ ਮੈਂ?
ਹਾਂਜੀ। ਨਹੀਂ ਮੰਮੀ, ਚਾਹ ਠਹਿਰ ਕੇ ਪੀਨੇ ਹਾਲੇ ਨਹੀਂ ਪੀਣੀ।
ਹੈਂ। ਚੱਲ ਮੈਂ ਕਿਹਾ ਵੇਖ ਲਾ, ਤੇ ਜੇ ਭੁੱਖ ਲੱਗੀ ਆ ਤੇ ਰੋਟੀ ਪਾ ਦਿੰਨੀ ਆ।
ਨਹੀਂ, ਕੋਈ ਨਹੀਂ, ਠਹਿਰ ਕੇ ਖਾਂਦੇ ਹਾਂ।
ਉਹ ਮੈਂ ਕੁੜੀ ਦੀ ਰੋਟੀ ਬਣਾਈ ਸੀ ਨਾ, ਤੇ ਮੈਂ ਨਾਲ ਹੀ ਆਪਣੀਆਂ ਵੀ ਲਾ ਲਈਆਂ।
ਆਹੋ, ਚੱਲ ਠੀਕ ਆ।
ਠੀਕ ਆ ਨਾ?
ਹਾਂ,
ਤੇ ਸਬਜੀ ਸੁਬਜੀ ਬਣੀ ਆ, ਤੇ ਜਦੋਂ ਭੁੱਖ ਲੱਗੂਗੀ ਤੇ ਮੈਨੂੰ ਦੱਸ ਦੀ ਚੰਗਾ।
ਕੋਈ ਗੱਲ ਨਹੀਂ।
ਆਹੋ ਚੱਲ।
ਕੰਮ ਕੁੰਮ ਮੈਨੂੰ ਦੱਸ ਦਿਓ ਜੇ ਕੋਈ ਕਰਨ ਵਾਲਾ ਹੋਊਗਾ ਭਾੜਾ ਤੇ ਮੈਂ ਕਰ ਲੂੰਗਾ, ਆਪ ਨਾ ਲੱਗੇ ਰਿਹੋ।
ਚੱਲ ਕੋਈ ਨੀ ਪੁੱਤ, ਆ ਮਾੜਾ ਮੋਟਾ ਤੇ ਕੰਮ ਮੈਂ ਕਰੀ ਜਾਨੀ ਆ। ਮੈਨੂੰ ਤੇ ਇੰਨੀ ਬੜੀ ਖੁਸ਼ੀ ਆ ਕਿ ਕੁੜੀ ਨੂੰ ਨੌਕਰੀ ਮਿਲ ਗਈ ਆ। ਹੈਂ, ਪਤਾ ਕੀ ਗੱਲ ਵਾ ਪੁੱਤ, ਨੌਕਰੀ ਕਰੂਗੀ, ਰੋਜ਼ ਘਰੋਂ ਬਾਹਰ ਜਾਊਗੀ, ਸੌ ਗੱਲਾਂ ਦਾ ਪਤਾ ਲੱਗਦਾ, ਤੇ ਘਰ ਰਹਿ ਕੇ ਖੂਹ ਦਾ ਡੱਡੂ ਖੂਹ 'ਚ ਹੀ ਰਹਿ ਜਾਂਦਾ ਵਾ, ਨਾ ਕੋਈ ਪਤਾ ਲੱਗਣਾ ਨਾ ਹੋਰ, ਤੇ ਲੋਕੀ ਕਰਦੇ ਆ ਚਲਾਕੀਆਂ।
ਓਏ ਆਹੋ ਚੱਲ। ਆਹੋ,
ਹੈਂ,
ਨਹੀਂ ਨਾਲੇ ਪਤਾ ਕੀ ਆ, ਜਿਹੜਾ ਕੋਈ ਅੱਠ ਦਸ ਹਜ਼ਾਰ ਰੁਪਈਆ ਆਊਗਾ ਤੇ ਵਧੀਆ ਹੀ ਆ।
ਵਧੀਆ ਹੀ ਆ ਪੁੱਤ, ਥੋੜਾ ਬਹੁਤਾ ਖਰਚਾ ਨਿਕਲਿਆ ਕਰੂਗਾ ਘਰ ਦਾ।
ਆਹੋ, ਹੋਰ ਕੀ ਆ।
ਹੈਂ, ਨਾਲੇ ਜਾਣ ਦੇ ਨਾਲ ਵੇਖੀ ਕਿੰਨਾ ਫਰਕ ਪੈਣਾ ਵਾ।
ਹੂੰ ਹੂੰ ਹੂੰ
ਆਹੋ, ਤੇ ਲੋਕਾਂ ਵੱਲ ਵੇਖੀ ਤੂੰ ਕਿੱਦਾਂ ਗੱਲਾਂ ਕਰਦੇ ਆ ਵੀ ਇਹਨਾਂ ਦੀ ਨਹੁੰ ਨੂੰ ਨੌਕਰੀ ਮਿਲ ਗਈ ਆ। ਮੈਨੂੰ ਤੇ ਇਹੋ ਸੋਚ ਸੋਚ ਕੇ ਬੜੀ ਖੁਸ਼ੀ ਹੁੰਦੀ ਆ ਤੇ।
ਚੱਲ ਲੋਕਾਂ ਦਾ ਕਿਹੜਾ ਮੂੰਹ ਫੜਨਾ ਵਾ, ਲੋਕਾਂ ਨੂੰ ਵੀ ਆਪਾਂ ਕਹਿਣਾ ਵਾ।
ਹਾਂ ਚੱਲ ਕੋਈ ਗੱਲ ਨਹੀਂ ਪੁੱਤ, ਜੇ ਚਾਹ ਪੀਣੀ ਆ ਤਾਂ ਬਣਾਵਾਂ ਘੁੱਟ?
ਨਹੀਂ ਮੰਮੀ, ਮੈਂ ਪੈਣ ਲੱਗਾ ਘੜੀ ਲੰਮੇ, ਤੇ ਬਾਅਦ ਚੋਂ ਮੈਨੂੰ ਦੇ ਦਿਓ ਫਿਰ ਬਣਾ ਕੇ ਚਾਹ ਨਾ।
ਅੱਛਾ ਚੱਲ ਠੀਕ ਵਾ, ਚੱਲ ਪੈ ਜਾ ਲੰਮੇ ਘੜੀ, ਭੁੱਖ ਲੱਗੂਗੀ ਤਾਂ ਆਵਾਜ਼ ਦੇ ਦੀ ਫਿਰ ਮੈਨੂੰ।
ਠੀਕ ਆ। ਆਹੋ, ਕੋਈ ਨਹੀਂ, ਮੈਂ ਦੱਸ ਦੂੰਗਾ। ਠੀਕ ਆ।
ਪਿੰਦਰ,
ਤੁਰੀ ਆ ਗਾਂ, ਤੂੰ ਤਾਂ ਪਿੱਛੇ ਪਿੱਛੇ ਜਾਣ ਡਈ ਐ।
ਬਹੁਤੀ ਦੂਰ ਨਹੀਂ ਇਹਨਾਂ ਨੇ ਘਰ ਬਣਾ ਲਿਆ, ਸਗੋਂ ਲਾਗੇ ਬਣਾਉਂਦੇ ਤੇ ਵਧੀਆ ਨਹੀਂ ਸੀ?
ਕਿੱਡੀ ਕੁ ਦੂਰ ਐ ਨਾਲੇ।
ਪਿੰਡ ਦੇ ਪਰਲੇ ਬੰਨੇ ਆਣ ਕੇ ਤੇ ਘਰ ਬਣਾਇਆ ਵਾ।
ਓਏ ਉਦਾਂ ਸਗੋਂ ਚੰਗਾ ਵਾ ਦੂਰ ਆ ਤੇ ਆ ਕੂਨੇ ਬੋਲਦੇ ਤੇ ਸਹੀ ਆ ਨਾ। ਜੇ ਉੱਥੇ ਹੁੰਦੇ ਨਾ ਨਿੱਤ ਕਲੇਸ਼ ਪਿਆ ਰਹਿਣਾ ਕਰਨਾ ਸੀ।
ਵੈਸੇ ਇਹ ਤੇ ਗੱਲ ਤੁਹਾਡੀ ਸਹੀ ਹੈ, ਲਾਗੇ ਵਾਲੇ ਕਿਹੜੇ ਇੱਕ ਦੂਜੇ ਨੂੰ ਬੁਲਾ ਕੇ ਤੇ ਖੁਸ਼ ਹੁੰਦੇ ਨੇ।
ਨਾ ਨਾ ਤੇ ਹੋਰ ਉਦਾਂ ਜੇ ਉੱਥੇ ਹੁੰਦੇ ਤੇ ਇਹਨਾਂ ਰੋਜ਼ ਹੀ ਸਾਡੇ ਘਰ ਤੁਰਿਆ ਰਹਿਣਾ ਕਰਨਾ, ਤੇ ਤੈਨੂੰ ਪਤਾ ਆਪਣੇ ਨਾਲ ਕਿੱਡੇ ਵਧੀਆ ਵਧੀਆ ਰਿਸ਼ਤੇਦਾਰ ਆਉਂਦੇ ਆ, ਇਹਨਾਂ ਬੇਇੱਜ਼ਤੀ ਕਰਾ ਦਿਆ ਕਰਨੀ ਸੀ।
ਤੇ ਜਿਹੜੇ ਸਾਡੇ ਰਿਸ਼ਤੇਦਾਰ ਉਹ ਇਹਨਾਂ ਦੇ ਨੇ, ਹੱਦ ਹੋਈ ਤੁਹਾਡੇ ਵਾਲੀ ਵੀ।
ਪਰ ਇੱਧਰ ਆਣ ਕੇ ਤੇ ਨੀ ਨਾ ਕੋਈ ਰਾਜੀ ਹੈਗਾ। ਹੁਣ ਭੂਆ ਹੁਣਾਂ ਤੋਂ ਲਾ ਲਿਆ ਤੂੰ।
ਉਹ ਜਾ- ਜਾਣ ਕੇ ਸਾਰੇ ਪਖੰਡ ਕਰਦੇ ਨੇ। ਤੇ ਕੀ ਹੋਇਆ ਵਾ?
ਉਹ ਨਹੀਂ, ਤੈਨੂੰ ਲੱਭਣ ਤੇ ਡਿਆ ਵਾ।
ਚਲੋ ਠੀਕ ਹੈ। ਤੇ ਐਵੇਂ ਸਬਜ਼ੀਆਂ ਕਿੰਨੀਆਂ ਵਧੀਆ ਲਾਈਆਂ ਉਹਨਾਂ ਨੇ ਹਨਾ।
ਆਹੋ, ਸਬਜ਼ੀ ਉਦਾਂ ਲਾ ਲੂ ਲੈਂਦੇ ਨੇ ਬਥੇਰੀ।
ਤੇ ਆਪਾਂ ਸਾਰੇ ਸਿਆਲ ਮੁੱਲ ਲਿਆ ਲਿਆ ਕੇ ਖੱਪ ਗਏ ਆ।
ਐਵੇਂ ਫਾਹ ਲੈਣਾ ਜਦੋਂ ਕਿਸੇ ਕੋ ਹੋਇਆ ਕਿਸੇ ਨੇ ਲੈਣ ਦੇ, ਐਵੇਂ ਮਰਦੇ ਰਹੋ। ਆ ਪਤਾ ਕੋਈ
ਮਟਰ ਵੇਖੋ ਕਿੰਨੇ ਵਧੀਆ ਲੱਗੇ, ਮੇਰਾ ਤਾਂ ਜਾਣ ਲੱਗਿਆ ਤੋੜ ਲਾਂਗੇ।
ਉਹ ਖਬਰਦਾਰ ਜੇ ਕੋਈ ਚੀਜ਼ ਮੰਗੀ ਇਹਨਾਂ ਕੋ। ਜੇ ਤੂੰ ਇੱਕ ਦਿਨ ਲੈ ਗਈ ਨਾ, ਇਹਨਾਂ ਰੋਜ਼ ਹੀ ਚਾਰ ਕੁ ਮੂਲੀਆਂ ਚੁੱਕੀਆਂ, ਚੱਲ ਉਧਰ, ਮਟਰ ਚੁੱਕੇ, ਚੱਲ ਉਧਰ। ਆ ਜਾਗਾ, ਵੇਖੀਏ ਭਾਵੇਂ ਕੀ ਕਰਦੇ ਨੇ।
ਚੰਗਾ ਠੀਕ ਆ।
ਵੀ ਕਿੱਡਾ ਬੂਹਾ ਬੰਦ ਕੀਤਾ ਜਿੱਦਾਂ ਇਹਨਾਂ ਨੂੰ ਚੋਰ ਪੈਣ ਡਏ ਨੇ।
ਤੇ ਕੀ ਗੱਲ, ਤੁਸੀਂ ਨਹੀਂ ਕਰਦੇ ਹੈਗੇ? ਐਵੇਂ ਰੌਲਾ ਪਾਇਆ, ਸੁਣ ਲੈਣਗੇ ਅਗਲੇ।
ਓਏ ਆਪਣਾ ਉਹ ਸੁਣਦੇ ਤੇ ਸੁਣ ਲੈਣ, ਆਪਣਾ ਤੇ ਹੈਗਾ ਸੜਕ ਤੇ ਘਰ, ਇੱਥੇ ਮੋਇਆ ਆਉਣਾ। ਆ ਮੇਰੇ ਹਿਸਾਬ ਨਾਲ ਅਸੀਂ ਪਤਾ ਨਹੀਂ ਕਿੰਨੇ ਕੁ ਚਿਰਾਂ ਬਾਅਦ ਆਏ ਆ, ਪਰ ਮਹੀਨੇ ਬਾਅਦ ਹੀ ਗੇੜਾ ਲੱਗਦਾ ਹੀ ਇੱਧਰ।
ਚਲੋ ਚੰਗਾ, ਠੀਕ। ਹੁਣ ਉਹਨਾਂ ਦੇ ਘਰ ਜਾ ਕੇ ਨਾ ਰੌਲਾ ਪਾਈ ਜਾਇਓ।
ਦੱਸ ਮੈਂ ਕਾਹਤੋਂ ਰੌਲਾ ਪਾਉਣਾ ਮੈਂ?
ਲੈ ਬਾਹਰ ਪਤਾ ਨਹੀਂ ਕੌਣ ਬੂਹਾ ਭੰਨੀ ਜਾਣ ਡਿਆ ਵਾ, ਤੇ ਇਹਦਾ ਹਾਲ ਵੇਖ ਮੁੰਡੇ ਦਾ, ਉੱਥੇ ਲੰਮੀਆਂ ਤਾਣ ਕੇ ਪਿਆ, ਐਡਾ ਬੇਹੋਸ਼ੀ ਚ ਪਿਆ, ਆਪਣਾ ਪਤਾ ਨਹੀਂ ਲੱਗਦਾ ਵੀ ਸਾਡਾ ਗੇਟ ਖੜਕਣ ਡਿਆ, ਜਾ ਕੇ ਗੇਟ ਹੀ ਖੋਲਦਾ। ਹੱਦ ਹੀ ਹੋਈ ਏ ਟੱਬਰ ਵਾਲੀ ਕਿਤੇ, ਜੀਵਨ ਨੂੰ ਫਾਇਲ ਲਾਉਣਾ ਸਾਰੇ ਪਾਸੇ ਇਹਨਾਂ ਨੇ। ਆ ਗਈ ਆ। ਲੈ
ਸ਼ੁਕਰ ਆ ਚਾਚੀ ਜੀ ਤੁਸੀਂ ਬੂਹਾ ਖੋਲਿਆ ਸੀ ਤੇ ਮੁੜ ਚੱਲੇ ਹਾਂ।
ਹਾਏ ਹਾਏ, ਮੁੜਨਾ ਕਾਹਨੂੰ ਸੁਖੀ ਸਾਂਦੀ। ਲੈ ਮੇਰੀ ਨੌ ਆਈ ਆ।
ਸਤਿ ਸ਼੍ਰੀ ਅਕਾਲ ਚਾਚੀ ਜੀ।
ਸਤਿ ਸ੍ਰੀ ਅਕਾਲ, ਕੀ ਹਾਲ ਵਾ ਪੁੱਤ?
ਵਧੀਆ, ਤੁਸੀਂ ਸੁਣਾਓ?
ਸ਼ੁਕਰ ਵਾ ਕਿਤੇ ਤੈਨੂੰ ਵੀ ਸਾਡਾ ਚੇਤਾ ਆ। ਆਜੋ ਆਜੋ ਆਜੋ, ਬਹਿ ਜਾਓ ਇੱਥੇ।
ਕੋਈ ਗੱਲ ਨਹੀਂ ਚਾਚੀ ਜੀ।
ਕੋਈ ਨੀ ਪੁੱਤ, ਬਹਿ ਜਾਓ ਤੁਸੀਂ। ਹੋਰ ਸੁਣਾ, ਮੰਮੀ ਵੀ ਠੀਕ ਠਾਕ ਵਾ?
ਹਾਂਜੀ, ਠੀਕ, ਵਧੀਆ।
ਅੱਛਾ ਅੱਛਾ,
ਤੇ ਭਾਬੀ ਕਿੱਥੇ ਨੇ?
ਇੱਥੇ ਹੀ ਆ, ਕੰਮ ਧੰਦੇ ਕਰਦੀ ਹੋਣੀ ਆ, ਇੱਥੇ ਹੀ ਆ।
ਠੀਕ ਠੀਕ।
ਆਹ ਸਨੀ ਹਾਂ ਸੁੱਤਾ ਹੀ ਸਾਹਮਣੇ।
ਤੇ ਸਣੀ ਸੁੱਤਾ ਏ ਦੁਪਹਿਰੇ ਹੀ?
ਹੋਰ ਠਾਲਦੀ ਆ ਉਹਨੂੰ ਮੈਂ।
ਮਾਰਦਾ ਬੰਦਾ ਹੈ ਉਹ ਕੰਮ ਕੁਮ ਕਰੇ, ਇਹੋ ਦੁਪਹਿਰੇ ਹੀ ਸੁੱਤਾ।
ਕੰਮ ਕੰਮ ਕੁਮ ਨਾ ਸਾਰੇ ਸਾਂਭੇ ਆ ਕੰਮ, ਥੱਕ ਜਾਂਦਾ ਵਿਚਾਰਾ।
ਤੇ ਕੋਈ ਗੱਲ ਨਹੀਂ, ਫਿਰ ਕੀ ਸੁੱਤਾ ਵਾ ਤੇ।
ਤੈਨੂੰ ਪਤਾ ਹੀ ਡੰਗਰਾਂ ਦਾ ਕੰਮ ਆ ਸਾਡਾ, ਗੋਹਾ ਗਾਵਾ ਸੁੱਟਦੇ ਆ ਸਾਰਾ ਦਿਨ ਲੰਘ ਜਾਂਦਾ ਈ ਉਹ।
ਉਹ ਕਿੰਨਾ ਕੁ ਕਿਤੇ ਕੰਮ ਹੈ, ਕਿਹੜਾ ਹੱਲ ਵਾਹੁਣ ਡਿਆ ਹੈ।
ਪੁੱਤ ਬਥੇਰਾ ਕੰਮ ਆ, ਤੈਨੂੰ ਕੀ ਪਤਾ ਵਾ, ਤੈਨੂੰ ਇੰਨਾ ਡੰਗਰ ਵੱਛੇ ਦਾ ਕੰਮ ਪੈਂਦਾ, ਉਹ ਤੇ ਸਾਰਾ ਦਿਨ ਡੰਗਰਾਂ 'ਚ ਹੀ ਵੜਿਆ ਰਹਿੰਦਾ ਵਾ।
ਉਹ ਉਹ ਨਹੀਂ ਚਾਚੀ ਜੀ, ਸਾਡੇ ਕੋਲ ਵੀ ਹੈਗੇ ਨੇ, ਉਦਾਂ ਇਹਨਾਂ ਦੀ ਆਦਤ ਹੈ ਸਾਰਾ ਦਿਨ ਵੀ ਲੱਭੜਿਆ ਰਹਿਣਾ।
ਵੇ
ਵੇਲੋ ਤੁਹਾਡੇ ਸਾਹਮਣੇ ਸਵੇਰੇ ਉੱਠੀਦਾ ਟਾਈਮ ਨਾਲ ਕੰਮ ਕੁੰਮ ਕਰਕੇ ਤੇ ਵਿਹਲੇ ਹੋ ਜੀਦਾ।
ਚੱਲ ਵਧੀਆ ਵਾ ਪੁੱਤ, ਆਪਣੇ ਆਪਣੇ ਕਰਮ ਵਾ।
ਹਾਂਜੀ,
ਹੈਂ
ਤੇ ਉਠਾਓ ਸਾਨੂੰ।
ਚੱਲ ਮੈਂ ਠਾਲਦੀ ਆ।
ਰਹਿਣ ਤੋਂ ਹਾਂ, ਤੁਸੀਂ ਕੀ ਕਰਾਉਣਾ ਵਾ?
ਉਹ ਕਰਾਉਣਾ ਤੇ ਕੁਝ ਨਹੀਂ ਆ, ਚਲੋ ਓਦਾਂ ਗੱਲਾਂ ਬਾਤਾਂ ਮਾਰਦੇ ਆ। ਆਪਾਂ ਕਿਹੜੇ ਰੋਜ਼ ਤੁਰੇ ਆ, ਨਾਲੇ ਹੁਣ ਘਰ ਆਏ ਆ, ਸਾਡੇ ਲਾਗੇ ਤੇ ਪਈ।
ਚੱਲ ਕੋਈ ਨੀ ਪੁੱਤ, ਮੈਂ ਹੁਣੇ ਆਵਾਜ਼ ਮਾਰਨੀ ਆ। ਬਹਿੰਦਾ ਵਾ ਲਾਗੇ, ਬਹਿਣਾ ਕਿਉਂ ਨਹੀਂ, ਨਾਲੇ ਮੈਂ ਚਾਹ ਬਣਾਵਾਂ।
ਆਹ ਲਿਆ ਲਿਆ ਚਾਹ ਤੇ ਭਾਵੇਂ ਤੁਸੀਂ ਰਹਿਣ ਹੀ ਦਿਓ ਹਨਾ।
ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਸੀ, ਐਵੇਂ ਗੱਲਾਂ ਕਰੀ ਜਾਂਦੇ ਹੋ।
ਸਨੀ, ਸਨੀ ਪੁੱਤ ਉੱਠ, ਪਿੰਦਰ ਆਇਆ ਈ ਓ, ਨਾਲ ਉਹਦੀ ਵਹੁਟੀ ਆਈ ਆ, ਉੱਠ ਤਾਂ।
ਹਾਂਜੀ। ਓ ਯਾਰ ਮੈਂ ਕੀ ਕਹਿਣਾ ਵਾ।
ਹਾਏ ਹਾਏ, ਏਦਾਂ ਨਾ ਕਰ
ਉਹ ਮੰਮੀ ਨੀਂਦ ਬੜੀ ਆਈ ਆ।
ਵੇ, ਤੇਰਾ ਭਰਾ ਵਾ, ਮਿਲਣ ਆਇਆ ਵਾ ਤੈਨੂੰ, ਹੈਂ ਅਗਲੇ ਘਰ ਆਏ ਆ ਸਾਡੇ।
ਆਹ ਮਿਲ ਲੈਣਾ।
ਉੱਠ ਤਾਂ, ਮੁੜ ਕੇ ਸੌਂ ਜੀ।
ਉਹ ਪਤਾ ਕਿੰਨੀਆਂ ਕੁ ਬਾਹਾਂ ਥੋੜੀਆਂ ਇਹਨਾਂ ਦੀਆਂ ਮੇਰੇ ਕੋਲ।
ਚੁੱਪ ਕਰਕੇ ਉੱਠ, ਗੱਲਾਂ ਨਾ ਕਰ ਬਹੁਤੀਆਂ। ਜਾ ਤੂੰ ਮਿਲ ਮੁਲ ਲੈ ਉਹਨਾਂ ਨੂੰ ਤੇ ਮੈਂ ਚਾਹ ਦਾ ਪ੍ਰਬੰਧ ਕਰਾਂ ਫਿਰ, ਠੀਕ ਵਾ? ਉਹ ਵਹੁਟੀ ਕਿਹੜੀ ਤੁਰੀ ਆ ਸਾਡੇ ਘਰ, ਮਹਾਂ ਤੇ ਵਿਚਾਰੀ ਆਈ ਅੱਜ। ਤੇ ਨਾਲੇ ਜਾ ਮਿਲ ਲੈ, ਐਵੇਂ ਗੱਲਾਂ ਕਰੂਗਾ ਮੁੜ ਕੇ ਵੀ ਕਿੱਦਾਂ ਪਿਆ ਰਿਹਾ ਵਾ, ਹੈਂ ਤੈਨੂੰ ਪਤਾ ਤੇ ਹੈ ਹੀ ਆ, ਜਾ ਫਿਰ।
ਉਹ ਕੋਈ ਨਹੀਂ ਮਿਲ ਲੈਣਾ। ਉਹ ਮਿਲ ਲੈਣਾ ਵਾ।
ਐਡੀ ਸੁਸਤੀ ਇਹਦੇ ਵਿੱਚ, ਉੱਠ ਤਾਂ ਜਾ ਮਿਲ ਕੇ ਆ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਬਹੁਤ ਵਧੀਆ।
ਕੀ ਹਾਲ ਈ?
ਹੋਰ?
ਠੀਕ ਆ। ਉਹ ਬੜਾ ਦੁਪਹਿਰੇ ਸੁੱਤਾ ਵਾਂ, ਕਿੱਡਾ ਕੁ ਤੈਨੂੰ ਨੀਂਦਰਾ ਚੜਿਆ?
ਉਹ ਯਾਰ ਉਹ ਨਹੀਂ, ਥੱਕ ਜਾਈਦਾ ਵਾ ਯਾਰ। ਆ ਡੰਗਰਾਂ ਦਾ ਤੈਨੂੰ ਪਤਾ ਬੜਾ ਕੰਮ ਆ, ਗੋਹਾ ਗੋਹਾ ਸੁੱਟ ਕੇ ਤੇ ਮੈਂ ਹੁਣੇ ਪਿਆ ਹਾਂ ਲੰਮੇ, ਨੀਂਦ ਆ ਗਈ ਪਏ।
ਇੱਕ ਦਿਨ ਉਹ ਗੱਲ ਦੱਸਾਂ ਮੈਂ, ਉਹ ਜਿਹੜਾ ਸੁੱਤਾ ਹੈ ਇਹ ਕੋਈ ਕੰਮ ਕੁੰਮ ਲੱਭ, ਕਿਤੇ ਕੰਮ ਜਾਇਆ ਕਰ, ਕੋਈ ਚਾਰ ਪੈਸੇ ਘਰ ਲਿਆ ਕਰ।
ਹੂੰ।
ਮੁੜ ਕੇ ਤੁਸੀਂ ਆਂਦੇ ਹੱਥ ਦਾ ਨਾ ਹੱਥ ਬੜਾ ਤੰਗ ਆ ਤੇ ਵਿਹਲਾ ਭਾਵੇਂ ਕਰ ਸਾਰਾ ਦਿਨ ਪਿਆ ਰਹੇ ਤੂੰ।
ਉਹ ਯਾਰ ਵਿਹਲਾ ਕੀ ਕਰਨਾ ਵਾ, ਤੈਨੂੰ ਪਤਾ ਕੰਮ ਤੇ ਵੈਸੇ ਘਰਾਂ ਦੇ ਹੀ ਨਹੀਂ ਮਾਣ, ਘਰਾਂ ਦਾ ਹੀ ਕੰਮ ਬੜਾ ਵਾ ਤੇ ਬਾਕੀ ਕੰਮ ਤੇ ਲੱਭੀਦਾ ਹੀ ਆ। ਕੀ ਪਤਾ ਮੈਂ ਕਿੱਥੇ ਕਿੱਥੇ ਗੱਲ ਕੀਤੀ ਹੈ, ਤੈਨੂੰ ਕੀ ਪਤਾ ਵਾ।
ਚਲੋ ਹੋ ਸਕਦਾ, ਐਵੇਂ ਗੁੱਸਾ ਨਾ ਕਰੀ ਭਰਾਵਾ, ਅਸੀਂ ਤੇ ਤੁਹਾਡੇ ਹੋਏ ਮਰਨ ਡਏ ਆ।
ਨਹੀਂ ਨਹੀਂ ਭਰਾ, ਗੁੱਸਾ ਕਿਉਂ ਕਰਨਾ ਵਾ?
ਮੈਂ ਨਾ ਚੱਲ ਥੋੜਾ ਤੁਸੀਂ ਵੀ ਪੈਰਾਂ ਤੇ ਹੋ ਜਾਓ।
ਉਹ ਕੋਈ ਨਹੀਂ, ਉਹ ਤੇ ਜਦੋਂ ਹੋਣਾ ਹੋਣਾ ਹੀ ਆ, ਰੱਬ ਵੇਖਣ ਡਿਆ, ਰੱਬ ਨੂੰ ਪਤਾ ਹੀ ਆ। ਬਾਕੀ ਮਿਹਨਤ ਅਸੀਂ ਕਰਨ ਡੇ ਆ, ਕੀ ਕਰ ਸਕਦੇ ਆ ਹੁਣ ਇਸ ਤੋਂ ਵੱਧ?
ਮਿਹਨਤ ਸਣੀ ਪਤਾ ਹੀ ਹੈ ਕਿੰਨੀ ਕੁ ਕਰਨ ਡਏ ਹੋ ਤੁਸੀਂ, ਆ ਦੋ ਜਾਣੇ ਹੋ ਤੁਸੀਂ, ਵੇਖ ਲਓ ਤੇ ਕਿੰਨਾ ਕੁ ਕਰ ਲਿਆ ਤੁਸੀਂ।
ਯਾਰ ਹੁਣ ਤੁਹਾਡੀ ਗੱਲ ਹੋਰ ਵਾ ਪਿੰਦਰਾ, ਸਾਡੀ ਗੱਲ ਹੋਰ ਵਾ। ਤੁਹਾਡੇ ਲੇਖ ਜਰਾ ਤਗੜੇ ਨੇ, ਸਾਡੇ ਮਾੜੇ ਨੇ।
ਉਹ ਗੱਲ ਲੇਖਾਂ ਦੀ ਨਹੀਂ ਹੁੰਦੀ, ਨੀਤ ਦੀ ਹੁੰਦੀ ਏ। ਹੁਣ ਤੂੰ ਜਿਹੜਾ ਇੱਥੇ ਸੁੱਤਾ ਹੈ ਉਹ ਕੋਈ ਕੰਮ ਕਰਦਾ ਤੇ ਬਾਕੀ ਸਾਡੇ ਕੋਲ ਤੁਹਾਡੇ ਜਿੰਨਾ ਵਾ, ਓਨੀ ਕੁ ਪੈਲੀ ਤੁਹਾਡੀ ਓਨੀ ਸਾਡੀ ਏ। ਤੇ ਵੇਖ ਲੈ, ਚਲੋ ਇਹਦੇ ਆਪਾਂ ਕੰਮ ਕੁਮ ਕਰਦੇ ਰਹਿੰਦੇ ਆ ਤੇ ਤੁਹਾਡੇ ਸਾਹਮਣੇ ਹੀ ਇਹ ਸਭ ਕੁਝ ਬਣਾਇਆ ਏ।
ਓਏ ਅਸੀਂ ਵੀ ਕਰਦੇ ਹੀ ਆ, ਅਸੀਂ ਕਿਹੜਾ ਵਿਹਲੇ ਬੈਠੇ ਆ। ਬਾਕੀ ਸਾਡੇ ਕੰਮ ਦਾ ਸਾਨੂੰ ਪਤਾ ਵਾ, ਤੁਹਾਡੇ ਕੰਮ ਦਾ ਤੁਹਾਨੂੰ ਪਤਾ ਵਾ।
ਉਹ ਚੱਲ ਭਰਾਵਾ ਤੁਹਾਡੀ ਮਰਜ਼ੀ, ਤੁਹਾਨੂੰ ਜੇ ਚੰਗੇ ਲੋਕ ਕਹੀਏ ਨਾ ਤੇ ਤੁਸੀਂ ਗੁੱਸਾ ਕਰ ਜਾਂਦੇ ਆ।
ਉਹ ਨਹੀਂ, ਗੁੱਸਾ ਕੀ ਕਰਨਾ ਵਾ? ਪਹਿਲੇ ਮੈਨੂੰ ਇਹ ਦੱਸ ਵੀ ਤੂੰ ਭਰਾ ਨੂੰ ਮਿਲਣ ਆਇਆ ਵਾ ਕਿ ਮਿਹਣੇ ਮਾਰਨ ਆਇਆ ਵਾ?
ਉਹ ਛੱਡੋ ਇਹਨਾਂ ਗੱਲਾਂ ਨੂੰ, ਤੇ ਦੀਦੀ ਕਿੱਥੇ ਨੇ?
ਉਹ ਲੈ
ਉਹ ਤੇ ਕੰਮ ਤੇ ਗਈ ਆ।
ਕੰਮ ਤੇ ਗਏ ਨੇ?
ਆਹੋ, ਉਹ ਆਪਣਾ ਸਕੂਲ ਲੱਗੀ, ਉਹਨੂੰ ਮਿਲ ਗਈ ਨੌਕਰੀ, ਉਹ ਪੜ੍ਹਾਉਣ ਜਾਂਦੀ ਆ।
ਚਲੋ ਫਿਰ ਤੇ ਵਧੀਆ ਵਾ।
ਨੌਕਰੀ ਮਿਲ ਗਈ ਏ?
ਆਹੋ।
ਉਹ ਕਿੱਦਾਂ ਦੀ?
ਅੱਜ ਗਈ ਆ ਪਹਿਲੇ ਦਿਨ ਹੀ।
ਤੇ ਚਾਚੀ ਜੀ ਤੇ ਕਹਿਣ ਦੇ ਸੀ ਵੀ ਘਰੇ ਹੀ ਨੇ।
ਉਹ ਅੱਜ ਗਈ ਆ ਪਹਿਲੇ ਦਿਨ ਤੇ ਮੰਮੀ ਨੇ ਉਦਾਂ ਹੀ ਕਹਿ ਤਾ ਨਾ ਵਾ, ਉਹ ਪਤਾ ਨਹੀਂ ਉਹਨੂੰ ਦਿਮਾਗ ਚੋਂ ਨਿਕਲ ਗਈ ਹੋਣੀ ਆ ਗੱਲ।
ਉਹ ਮੇਰੀ ਸੁਣ ਹਾਂ ਗੱਲ,
ਚਲੋ ਫਿਰ ਤੇ ਵਧਾਈਆਂ ਹੋਣ ਤੁਹਾਨੂੰ ਬਹੁਤੀਆਂ ਬਹੁਤੀਆਂ।
ਹਾਂਜੀ ਹਾਂਜੀ।
ਉਹ ਤੂੰ ਆਪ ਚੰਗਾ ਭਲਾ ਤੇ ਹੁਣ ਜਨਾਨੀ ਦੀ ਕਮਾਈ ਖਾਓਗੇ?
ਉਹ ਯਾਰ ਅਗਲੀ ਨੇ ਇੰਨੀ ਪੜ੍ਹਾਈ ਕੀਤੀ ਆ।
ਤੂੰ ਆਪ ਕਰਨਾ ਸੀ ਨਾ।
ਓਏ ਉਹਨੇ ਇੰਨੀ ਪੜ੍ਹਾਈ ਕੀਤੀ ਆ ਪਿੰਦਰਾ, ਉਹਨੂੰ ਕੰਮ ਕਰਨ ਵਾਸਤੇ ਕੀਤੀ ਸੀਗੀ। ਬਾਕੀ ਇਹ ਕਿਹੜਾ ਮਾੜਾ ਕੋਈ ਕੰਮ ਕਰਨ ਡਈ ਆ, ਸਕੂਲੇ ਟੀਚਰ ਲੱਗੀ ਆ। ਕਿੰਨੇ ਸਕੂਲਾਂ 'ਚ ਜਨਾਨੀਆਂ ਹੀ ਪੜ੍ਹਾਉਂਦੀਆਂ, ਕੁੜੀਆਂ ਹੀ ਪੜ੍ਹਾਉਂਦੀਆਂ ਵਾ।
ਪਰ ਮੈਨੂੰ ਆ ਕੰਮ ਚੰਗਾ ਜਿਹਾ ਨਹੀਂ ਉਹ ਲੱਗਾ।
ਲੈ ਚੰਗਾ ਨਹੀਂ ਲੱਗਾ ਇਹ। ਉਹਨਾਂ ਤੋਂ ਕਹਿਣ ਡਿਆ ਵੀ ਤੁਸੀਂ ਕਰਦੇ ਕੁੱਖ ਨਹੀਂ, ਸੁੱਤੇ ਰਹਿੰਦੇ, ਕੰਮ ਕਾਰ ਨਹੀਂ ਲੱਭਦੇ, ਤੇ ਜੇ ਲੱਭਾ ਹੀ ਲੱਭਾ ਬਾਰੇ ਤੂੰ ਹੁਣ ਦੂਜੇ ਪਾਸੇ ਹੋ ਗਿਆ ਵਾ।
ਉਹ ਮੈਂ ਗੱਲ ਭਾਬੀ ਦੀ ਥੋੜਾ ਕੀਤੀ, ਮੈਂ ਤਾਂ ਤੇਰੀ ਡਿਆ ਹਾਂ ਕਰਨ।
ਵੀ ਯਾਰ ਉਹਨੇ ਤੈਨੂੰ ਪਤਾ ਕਿੰਨਾ ਕੀਤੀ ਹੈ ਪੜ੍ਹਾਈ, ਕੋਰਸ ਕੀਤੇ ਆ। ਉਹਨੇ ਤਾਂ ਮੈਨੂੰ ਨਹੀਂ ਦੱਸਿਆ, ਉਹਨੇ ਫਾਰਮ 'ਚ ਭਰ ਸੁੱਟੇ ਸੀ ਆਪੇ ਆਨਲਾਈਨ ਹੀ। ਉਹ ਤੇ ਉਹਨੂੰ ਪਤਾ ਹੀ ਉਦੋਂ ਲੱਗਾ ਜਦੋਂ ਉਹਦੀ ਐਪਲੀਕੇਸ਼ਨ ਆ ਗਈ ਆ।
ਤੇ ਤੂੰ ਹੀ ਸਾਡੇ ਨਾਲ ਸਲਾਹ ਸਲੂਹ ਨਹੀਂ ਕੋਈ ਕੀਤੀ?
ਸਲਾਹ ਪਿੰਦਰਾ ਕੀ ਕਰਨੀ ਹੁੰਦੀ ਆ ਯਾਰ, ਇਹੋ ਜਿਹੇ ਕੰਮ ਦੀ ਕਾਹਦੀ ਸਲਾਹ ਕਰਨੀ ਆ? ਉਹਨੇ ਇੰਨੀ ਪੜ੍ਹਾਈ ਕੀਤੀ ਆ, ਕੰਮ ਤੇ ਉਹਨੂੰ ਕਰਨਾ ਹੀ ਸੀਗਾ।
ਉਹਨੇ ਚੱਲ ਫਿਰ ਵੀ ਪਤਾ ਤੇ ਹੋਣਾ ਚਾਹੀਦਾ ਨਾ।
ਤੇ ਸਲਾਹ ਹੁਣ ਤੁਸੀਂ ਕਿਤੇ ਕਿੰਨੀ ਕੁ ਕਰਦੇ ਹੋ ਸਾਡੇ ਨਾਲ ਆ ਕੇ?
ਅੱਗੋਂ ਗੁੱਸਾ ਕਰਨ ਡਿਆ ਭਰਾਵਾ। ਚਲੋ ਕੋਈ ਗੱਲ ਨਹੀਂ, ਅਸੀਂ ਤੇ ਆਏ ਹਾਂ ਮਿਲਣ ਗਿਲਣ, ਤੂੰ ਅੱਗੋਂ ਹੋਰ ਡਿਆ ਗੱਲਾਂ ਕਰਨ।
ਉਹ ਨਹੀਂ, ਗੁੱਸਾ ਨਹੀਂ ਕਰਨ ਡਿਆ। ਪਰ ਤੂੰ ਮਿਲਣ ਵਾਲੀਆਂ ਗੱਲਾਂ ਹੀ ਨਹੀਂ ਕਰਨ ਡਿਆ, ਤੂੰ ਤੇ ਮੈਨੂੰ ਪਤਾ ਨਹੀਂ ਭੜਾਸ ਕੱਢਣ ਆਇਆ ਵਾਰੇ ਕੋਈ।
ਭੜਾਸ ਮੈਂ ਭਰਾਵਾ ਤੇਰੇ ਤੇ ਕਾਹਦੀ ਕੱਢਣੀ ਏ?
ਉਹ ਚੱਲ ਉਹ ਛੱਡੋ।
ਚਲੋ ਵਧੀਆ ਹੋ ਗਿਆ ਤਾਂ ਜੋ
ਬਹੁਤ ਤੁਸੀਂ ਮਾਤਾ ਚਾਹ ਬਣਾਈ ਆ?
ਵੇ ਆ ਗਈ ਆ ਗਈ ਪੁੱਤ, ਬਸ ਬਣ ਚੱਲੀ ਆ ਚਾਹ, ਹੁਣ ਪੰਜ ਮਿੰਟ ਤੇ ਲੱਗ ਹੀ ਜਾਂਦੇ ਬਣਾਉਂਦਿਆਂ। ਰੌਲਾ ਵੇਖ ਕਿੱਦਾਂ ਪਾਉਂਦਾ ਵਾ ਵਿੱਚੇ ਵਿੱਚ ਤੇ ਔਖਾ ਵੀ ਉਠਾ ਲਿਆ ਕੋ ਸੁੱਤੇ ਨੂੰ। ਦੱਸ ਇਹਨੇ ਭਲਾ ਰਾਤ ਨੂੰ ਕਿਤੇ ਡਿਊਟੀ ਕਰਨੀ ਆ? ਸੁੱਤਾ ਰਵੇ ਰਾਤ।
ਪਿੰਦਰ, ਤੁਸੀਂ ਨਾ ਬਿਠੋ ਤੇ ਮੈਂ ਆਉਂਦੀ ਚਾਚੀ ਕੋਲ ਚੱਲੀ ਆ, ਉਹਨਾਂ ਨਾਲ ਮਾੜਾ ਮੋਟਾ ਕੰਮ ਕਰਾ ਦਿੰਦੀ ਆ।
ਤੂੰ ਕੰਮ ਕੀ ਕਰਾਉਣਾ, ਬੈਠੀ ਰਹਿ।
ਉਹ ਕੋਈ ਗੱਲ ਨਹੀਂ, ਉਹਨਾਂ ਨੇ ਕੰਮ ਕਿੰਨਾ ਕੁ ਵਾ।
ਚੱਲ ਚਾਹ ਤੇ ਬਣ ਗਈ ਆ, ਪਾ ਕੇ ਫੜਾ ਹੀ ਆਵਾਂ।
ਚਾਚੀ ਜੀ, ਵਧਾਈਆਂ ਹੋਣ ਤੁਹਾਨੂੰ ਬਹੁਤੀਆਂ ਬਹੁਤੀਆਂ, ਤੁਸੀਂ ਤੇ ਦੱਸਿਆ ਨਹੀਂ।
ਓਹੋ ਪੁੱਤ, ਪਤਾ ਕੀ ਗੱਲ ਵਾ, ਦਿਮਾਗ ਅੰਤਰਾ ਉੱਥੇ ਰਹਿੰਦਾ ਵਾ ਨਾ, ਤੇ ਖੁਸ਼ਖਬਰੀ ਤੇ ਬੜੀ ਵੱਡੀ ਆ ਹਨਾ।
ਤੇ ਹੋਰ।
ਤੇ ਮੈਂ ਤਾਂ ਸ਼ੁਕਰਾਨਾ ਕਰਨ ਡਈ ਮਾਲਕ ਦਾ ਵੀ ਸ਼ੁਕਰ ਆ ਵਿਚਾਰੀ ਨੌਕਰੀ ਮਿਲ ਗਈ ਆ।
ਚਲੋ ਵਧੀਆ ਵਾ ਸਗੋਂ, ਅਗਲੇ ਕਿੰਨੀ ਮਿਹਨਤ ਵੀ ਕਰਦੇ ਸੀ, ਦਿਨ ਰਾਤ ਤੇ ਲੱਗੇ ਰਹਿੰਦੇ ਹੁੰਦੇ ਸੀ, ਨਾਲ ਤੁਹਾਡੇ ਨਾਲ ਕੰਮ ਵੀ ਕਰਾਉਂਦੇ ਤੇ ਨਾਲ ਪੜ੍ਹਦੇ ਵੀ ਸੀ।
ਆਹੋ ਸਹੀ ਗੱਲ ਆ, ਵਾਕਿਆ ਹੀ। ਤੇ ਤੈਨੂੰ ਵੀ ਬਹੁਤੀਆਂ ਬਹੁਤੀਆਂ ਵਧਾਈਆਂ ਹੈ।
ਲੈ ਚੰਗਾ ਸਗੋਂ ਤੇ।
ਆਹੋ ਤੂੰ ਵੀ ਲੱਭ ਲੱਗ ਤੇ ਨੌਕਰੀ, ਤੂੰ ਵੀ ਪੜ੍ਹੀ ਲਿਖੀ ਆ।
ਮੈਨੂੰ ਕਿੱਥੇ ਇਹਨਾਂ ਨੇ ਜਾਣ ਦੇਣਾ ਵਾ, ਤੁਹਾਨੂੰ ਪਤਾ ਹੀ ਆ ਇਹਨਾਂ ਦਾ।
ਚੱਲ ਫਿਰ ਕੀ ਆ, ਬੰਦਾ ਬਾਹਰ ਅੰਦਰ ਨਿਕਲੇ ਨਾ ਤੇ ਸੌ ਗੱਲਾਂ ਦਾ ਪਤਾ ਲੱਗਦਾ ਵਾ, ਘਰ ਕੀ ਕਰਨਾ ਸਾਰਾ ਦਿਨ।
ਆਹੋ, ਚਲੋ ਕੋਈ ਗੱਲ ਨਹੀਂ, ਕਰਾਂਗੇ ਕਿਹੜੀ ਗੱਲ ਇਹਨਾਂ ਦੇ ਨਾਲ, ਜੇ ਮੰਨ ਜਾਣਗੇ ਤੇ।
ਆਹੋ
ਜੇ ਕੁਛ ਕਰਨਾ ਤੇ ਲਿਆਓ, ਮੈਂ ਤੁਹਾਡੇ ਨਾਲ ਕਰਾ ਦਾਂ।
ਨਹੀਂ ਪੁੱਤ, ਕਰਨਾ ਕੀ ਆ, ਚਾਹ ਵੀ ਬਣ ਗਈ ਆ ਤੇ ਮੈਂ ਕੱਪਾਂ 'ਚ ਪਾ ਕੇ ਲੈ ਆਉਣੀ ਆ। ਤੂੰ ਬਹਿ ਜਾ ਕੇ ਮੇਰੀ ਧੀ, ਤੇ ਮੈਂ ਚਾਹ ਲੈ ਕੇ ਆਉਣੀ ਤੇਰੇ ਵਾਸਤੇ।
ਮੈਂ ਕਿਹਾ ਤੁਸੀਂ ਇਕੱਲੇ ਤੇ ਚੱਲ ਕੁਛ ਕਰਾ ਦਿੰਨੀ ਤੁਹਾਡੇ ਨਾਲ।
ਉਹ ਨਹੀਂ ਪੁੱਤ, ਕਰਨਾ ਇੱਥੇ ਕੀ ਆ, ਘੁੱਟ ਚਾਹ ਬਣਾਉਣੀ ਸੀ, ਬਣਾ ਲਈ ਆ ਮੈਂ, ਤੂੰ ਬਹਿ ਜਾ ਮੇਰੀ ਧੀ।
ਚਲੋ ਠੀਕ ਹੈ ਫਿਰ।
ਉਦਾਂ ਇੱਕ ਗੱਲ ਵਾ, ਕੁੜੀ ਹੈ ਬੜੀ ਚੰਗੀ ਏ ਵੀ ਹੈ। ਚੱਲ ਮਾਲਕ ਦੀ ਕਿਰਪਾ ਨਾਲ ਨੌਵਾਂ ਸਾਡੀਆਂ ਚੰਗੀਆਂ ਦੋਵੇਂ। ਚਾਹ ਤੇ ਦਵਾਂ ਇਹਨੂੰ ਮੈਂ। ਲਓ ਪੁੱਤ, ਪੀਓ ਚਾਹ। ਆ ਲਓ, ਖਾਓ ਪੁੱਤ।
ਕੋਈ ਨਹੀਂ, ਬਸ ਬਹਿ ਜਾ ਮੰਮੀ।
ਕੋਈ ਨੀ। ਹੋਰ ਸੁਣਾਓ, ਕੀ ਕਰਦੇ ਸੀ ਭੈਣ ਜੀ ਹੁਣੀ?
ਕੁਝ ਵੀ ਨਾ ਮੰਮੀ, ਘਰੇ ਹੀ ਵਿਹਲੇ, ਉਹਨਾਂ ਕੀ ਕਰਨਾ।
ਅੱਛਾ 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 ਠੀਕ ਆ।
ਫੜੋ ਚਾਹ।
ਤੇ ਤੁਸੀਂ ਨਾਲ ਹੀ ਲੈ ਆਉਣਾ ਸੀ ਭੈਣ ਜੀ ਨੂੰ ਵੀ।
ਫੜੋ।
ਕੋਈ ਗੱਲ ਨਹੀਂ, ਲੈ ਲੈ ਨਵਦੀਪ।
ਹੋਰ ਤਾਇਆ ਜੀ ਠੀਕ ਠਾਕ ਆ?
ਆਹੋ ਠੀਕ ਆ।
ਮੰਮੀ, ਤੁਸੀਂ ਨਹੀਂ ਪੀਣੀ?
ਨਹੀਂ ਪੁੱਤ, ਮੈਂ ਤਾਂ ਹੁਣੇ ਪੀਤੀ ਤੇ ਮੇਰੇ ਫਿਰ ਜੀਅ ਨੂੰ ਕੁਛ ਹੋਣ ਡੈ ਪੈਂਦਾ। ਲੈ ਪੁੱਤ ਫੜ।
ਕੋਈ ਗੱਲ ਨਹੀਂ ਤਾਈ ਜੀ,
ਬਸ ਕੋਈ ਗੱਲ ਨਹੀਂ।
ਉਹ ਲੱਲਾ ਥੋੜਾ ਥੋੜਾ ਲੱਲੋ, ਫਿਰ ਕੀ ਆ, ਲੈ ਪੁੱਤ
ਲੈ ਲੈਂਦੇ ਆ।
ਹਲੋ।
ਲੈ ਲਓ, ਲੈ ਤੂੰ ਵੀ ਲੱਲਾ ਮਾਸਾ।
ਹਾਂਜੀ ਹਾਂਜੀ, ਠੀਕ ਠਾਕ, ਤੁਸੀਂ ਆਪਣੇ ਸੁਣਾਓ? ਬਸ ਟਾਈਮ ਪਾਸ ਹੋਣ ਡਿਆ ਵਧੀਆ। ਅੱਛਾ ਅੱਛਾ, ਕਰਜ਼ਾ ਕਿੰਨਾ ਕੁ ਮਿਲ ਜੂਗਾ? ਮੇਰੀ ਗੱਲ ਸੁਣ, ਜੇ ਕੋਈ ਦਸ ਕੁ ਲੱਖ ਮਿਲਦਾ ਫੇਰ ਲੈ ਲਾਂਗੇ, ਜੇ ਉਹ ਕੋਈ ਦੋ ਤਿੰਨ ਲੱਖ ਮਿਲਣਾ ਤਾਂ ਫੇਰ ਐਵੇਂ ਕੀ ਲੋੜ ਆ ਕਾਗਜ਼ ਕਾਲੇ ਕਰਨ ਦੀ। ਪਹਿਲਾਂ ਮੈਂ ਕਿੰਨਾ ਕੁ ਲਿਆ? ਪਹਿਲਾਂ ਥੋੜਾ ਹੀ ਆ, ਉਹ ਚਾਲੀ ਪੰਤਾਲੀ ਲੱਖ ਰੁਪਈਆ ਲਿਆ ਪਹਿਲਾਂ ਸਾਰਾ ਮੈਂ। ਆਹੋ, ਚੱਲ ਠੀਕ ਆ, ਲੈ ਲਾਂਗੇ, ਕੋਈ ਕੰਮ ਕੁਮ ਕਰ ਲਾਂਗੇ। ਪਹਿਲੇ ਨਾਲ ਕੀ ਕਰਨਾ ਸੀ, ਜਿਹੜੇ ਪਹਿਲੇ ਲਏ ਆ ਉਹ ਕੁਝ ਅਮ, ਇਹਨਾਂ ਦਾ ਲਿਆ ਸੀ ਹਸਪੀਟਲ ਵਾਲਿਆਂ ਦਾ, ਉਹ ਘਰ ਘੁਰ ਬਣਾਤਾ ਸਾਰਾ, ਗੱਡੀ ਲਈ, ਦੋ ਮੋਟਰਸਾਈਕਲ ਲਏ, ਹੈਂ, ਡੰਗਰਾਂ ਵਾਲੇ ਬਰਾਂਡੇ ਬਰੂੰਡੇ ਪਾਏ ਆ, ਗੱਡੀ ਵਾਲਾ ਹਾਲ ਪਾਇਆ ਵਾਹਵਾ ਤਗੜਾ। ਉਹ ਪੈਸੇ ਤੈਨੂੰ ਪਤਾ ਹੀ ਆਉਂਦਾ ਕੱਖ ਨਹੀਂ ਪੈਸਿਆਂ ਦਾ। ਆ ਦੋ ਤਿੰਨ ਸਾਲ ਤੇ ਮਿਸਤਰੀ ਲੱਗੇ ਰਹੇ ਆ, ਉਹ ਚਾਲੀ ਪੰਤਾਲੀ ਲੱਖ ਤੇ ਇਦਾਂ ਲੱਗ ਲੁੱਗ ਗਿਆ ਵਾ। ਹੁਣ ਕੋਈ ਗੱਲ ਨਹੀਂ, ਹੁਣ ਕੀ ਆ, ਵਿਆਜ ਵੀ ਦੇਈ ਜਾਣ ਡਏ ਆ। ਚੱਲ ਕਰ ਲਈ ਤੂੰ ਬੈਂਕ ਵਾਲਿਆਂ ਨਾਲ ਗੱਲ, ਜੇ ਦਸ ਕੁ ਲੱਖ ਦੇ ਦੇਣਗੇ ਫਿਰ ਲੈ ਲਾਂਗੇ। ਆਹੋ ਆਹੋ, ਚਲੋ ਠੀਕ ਆ ਫਿਰ। ਹੈਂ ਯਾਰ, ਵਧੀਆ ਵਾ, ਜਾਈਦਾ ਵਾ ਕਿਤੇ ਆਈਦਾ ਵਾ, ਟੌਰ ਟਿੱਕੇ ਨਾਲ ਜਾਂਦੇ ਆ, ਕਿਸੇ ਨੂੰ ਕੀ ਪਤਾ ਇਹਦੇ ਸਿਰ ਤੇ ਕਰਜ਼ਾ ਹੈਗਾ ਕਿ ਨਹੀਂ ਹੈਗਾ। ਹੈ ਕੱਪੜਾ ਜਿਹੜਾ ਵਧੀਆ ਪਾਇਆ ਹੋਵੇ, ਗੱਡੀ ਗੁੱਡੀ ਕੋਲ ਹੋਏ ਤੇ ਬੰਦੇ ਦਾ ਟੌਰ ਟਿੱਕਾ ਹੁੰਦਾ ਵਾ। ਜਿਹੜੀ ਮਰਜ਼ੀ ਦੁਕਾਨ ਤੋਂ ਜੋ ਮਰਜ਼ੀ ਚੁੱਕ ਲਿਆਓ, ਅਗਲਿਆਂ ਦੇ ਚੰਗਾ ਭਲਾ ਬੰਦਾ ਵਾ। ਠੀਕ ਹੈ ਕਿ ਨਹੀਂ? ਚਿੱਟਾ ਕਮੀਜ਼ ਪਜਾਮਾ ਹੋਵੇ, ਦਸ ਬਾਰਾਂ ਲੱਖ ਦੀ ਗੱਡੀ ਹੋਵੇ ਤੇ ਐਨਕਾਂ ਊਨਕਾਂ ਲਾਈਆਂ ਹੋਣ ਬੰਦੇ ਨੇ, ਤੇ ਜਿੱਥੇ ਮਰਜ਼ੀ ਠੱਗੀ ਮਾਰ ਲੇ ਬੰਦਾ।